ਬਈ ਸਾਨੂੰ ਆਹ ਕੁੱਤਾ ਮਿਲਿਆ, ਬਹੁਤ ਟਾਈਮ ਦਾ ਸਾਡੇ ਨਾਲ ਹੀ ਆ ਰਿਹਾ ਹੈਗਾ। ਆਉਂਦੀਆਂ ਜਾਂਦੀਆਂ ਸੰਗਤਾਂ ਇਹਨੂੰ ਕੁਛ ਨਾ ਕੁਛ ਪਾ ਦਿੰਦੀਆਂ ਤੇ ਇਹ ਖਾਂਦਾ ਨਹੀਂਗਾ। ਇਹ ਆਪਣੇ ਉਹਨਾਂ ਨੂੰ ਮਿੱਟੀ ਦੇ ਵਿੱਚ ਦੱਬਿਆ ਆਉਂਦਾ। ਲੈ ਭੈਣੇ, ਇੱਕ ਮਿੰਟ ਆਇਓ ਉਰੇ। ਆ ਭੈਣ ਨੇ ਇਹਨੂੰ ਪਹਿਲਾਂ ਇੱਕ ਦੋ ਵਾਰੀ ਬਿਸਕੁਟ ਵਗੈਰਾ ਪਾਏ ਸੀਗੇ। ਤੇ ਭੈਣੇ, ਕੀ ਕਰਦਾ ਇਹ ਉਹਨਾਂ ਦਾ?
छुपा के आ जाता है, लौटते टाइम आएगा ना, तो इमरजेंसी में खाएगा।
ਹੁਣ ਇਹ ਅੰਕਲ, ਹਾਂਜੀ।
थोड़ा थोड़ा खाना खा रहा है, थोड़ा थोड़ा छुपा के आ रहा है।
ठीक है। अभी अंकल ने इसको तीन बिस्किट डाले और उसमें से एक तो इसने चबा लिया, पता नहीं वो भी अंकल इसको पलूस रहे थे इसीलिए, और बाकी के जो है पता नहीं खाएगा या इनको दबा के आएगा।
फंड जमा कर रहा है ये।
हाँ। हाँ जी।
आने के लिए इमरजेंसी फंड जमा कर रहा है ये।
हाँ।
जाने का है इसके पास मैटर।
कहाँ से आए हो आप?
जयपुर।
जयपुर से? हेमकुंड साहिब की यात्रा के लिए अकेला या और भी कहीं जाके आए हो?
नहीं, नहीं, अभी ये हेमकुंड, उसके बाद में।
ठीक है, तो सफर कैसा रहा?
सफर का फल मीठा होता है।
कितने, दोनों ही आए हो कपल?
हाँ।
ठीक है, किस पे?
By bus.
By bus, okay. अच्छा रहा सारा सफर?
बहुत।
और अभी का कैसा निकल रहा है?
अभी का अच्छा चल
अच्छा लग रहा है, अब ऊपर जाके पता चलेगा।
ਠੀਕ ਹੈ।
बढ़िया जी।
ਠੀਕ।
सब बढ़िया होगा।
ਆਪਾਂ ਅੰਕਲ ਜੀ ਕਿੱਥੋਂ?
ਆਪਾਂ ਲੁਧਿਆਣੇ ਤੋਂ ਆ ਜੀ, ਚੌਥੀ ਯਾਤਰਾ ਆ।
ਠੀਕ ਹੈ ਜੀ।
ਬਾਕੀ ਮਾਂਹ ਮੇਰਾ ਮੈਨੂੰ ਮਿਲ ਗਿਆ, ਮੈਨੂੰ ਇਹਦੀ ਆਸ ਸੀਗੀ।
ਇਹ ਨਾਲ ਹੀ ਜਾਊ ਹੁਣ, ਨਾਲ ਹੀ ਜਾਊ ਜੀ।
ਬਸ ਹੁਣ ਨਾਲ ਬਿਸਕੁਟ ਖਾ ਲਏ, ਆਪਣਾ ਮਨ ਤਾਂ ਠੰਡਾ ਹੋ ਗਿਆ ਬਸ। ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ ਮੇਰਾ ਕਾਲੂ ਵੀ ਮਿਲ ਗਿਆ।
ਹਾਂ।
ਮੇਰੇ ਕੋਲ ਘਰੇ ਰੱਖਿਆ ਸੀ, ਉਹਦੀ ਡੈਥ ਹੋ ਗਈ ਸੀਗੀ।
ਅੱਛਾ ਜੀ।
ਬਸ ਆਹ ਦੇਖੋ ਨਾ, ਬਿਸਕੁਟ ਖਾ ਰਹੇ ਨਾ। ਮੈਨੂੰ ਇਹ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਮੈਨੂੰ ਇਹ।
ਠੀਕ ਹੈ ਜੀ।
ਹਾਂ, ਮੇਰੇ ਸਤਿਗੁਰੂ ਅੱਗੇ ਇਹ ਅਰਦਾਸਾਂ ਕਰੀਆਂ ਵੀ ਮਾਲਕਾ ਕਿਰਪਾ ਕਰੀਂ, ਬਸ ਐਵੇਂ ਹੀ ਬੁਲਾਉਂਦਾ ਰਵੀਂ ਸਾਨੂੰ। ਬਹੁਤ ਖੁਸ਼ੀ ਹੈ ਸਾਨੂੰ ਤਾਂ।
ਤਾਂ ਬਈ ਭੈਣ ਵਰਗਿਆਂ ਨੇ ਪਹਿਲਾਂ ਦੋ ਤਿੰਨ ਬਿਸਕੁਟ ਪਾਏ ਸੀਗੇ, ਉਹ ਜਾ ਕੇ ਦੱਬਿਆ ਸੀ ਤੇ ਅੰਕਲ ਨੇ ਮੈਨੂੰ ਲੱਗਦਾ ਘੱਟੋ ਘੱਟ ਇਹਨੂੰ ਪੰਜ ਸੱਤ ਬਿਸਕੁਟ ਪਾ ਤੇ ਤੇ ਸਾਰੇ ਦੇ ਸਾਰੇ ਚੱਬੀ ਜਾਂਦਾ ਹੈਗਾ।
ਇਹ ਖਾਊਗਾ, ਇਹ ਮੇਰਾ ਪੁੱਤ ਸੋਹਣਾ ਕੁੱਤਾ ਏ। ਇਹ ਤਾਂ ਮੇਰਾ ਬਹੁਤ ਸੋਹਣਾ ਪੁੱਤ ਆ ਬਾਈ ਕਾਲੂ ਇਹ। ਮੈਂ ਤਾਂ ਇਹਨੂੰ ਅੱਖਾਂ ਤਰਸ ਗਈਆਂ ਸੀ ਮੇਰੀਆਂ ਇਹਨੂੰ ਦੇਖਣ ਨੂੰ, ਮਿਲ ਗਿਆ ਮੈਨੂੰ ਅੱਜ ਇਹ।
ਜੇਬ ਦੇ ਵਿੱਚ
ਮੇਰੀ ਵੀ ਯਾਤਰਾ ਸਫਲ ਕਰਾ ਦਿੱਤੀ ਇਹਨਾਂ ਨੇ।
ਠੀਕ ਹੈ ਜੀ, ਚੜ੍ਹਦੀ ਕਲਾ ਚ ਹੈ।
ਹਾਂਜੀ, ਹਾਂਜੀ, ਹਾਂਜੀ।
ਜੇਬ ਦੇ ਵਿੱਚ ਫੋਨ, ਵਿੱਚ ਚੱਲ ਰਹੀ ਬਾਣੀ ਤੇ ਉੱਤੇ ਬਾਣੀ ਨਾਲ ਜੁੜੇ ਗੁਰਸਿੱਖ ਕਰਦੇ ਹੋਏ ਸੇਵਾ।
ਹਾਂਜੀ, ਦੇਖੋ ਕਿਆ ਖਾ ਰਹੇ ਨਾ।
ਇਹ ਮੋਹ ਪਿਆਰ ਦੀਆਂ ਖੇਡਾਂ ਹੀ ਆ। ਹਾਂਜੀ।
ਭੈਣ ਜੀ ਕਹਿੰਦੇ ਖਾਣਾ ਨਹੀਂ ਇਹਨੇ।
ਹਾਂ, ਸਿਸਟਰ ਕਹਿ ਰਹੇ ਸੀ ਵੀ ਇਹਨਾਂ ਨੇ ਖਾਣਾ ਨਹੀਂਗਾ, ਪਰ ਕਮਾਲ ਹੋ ਗਈ। ਨੀਚੇ ਅਸੀਂ ਖੁਦ ਦੇਖ ਕੇ ਆਏ ਸੀਗੇ।
ਇਹ ਤਾਂ
ਅਸੀਂ ਆਪ ਨੇ ਦੇਖਿਆ ਜੀ। ਹਾਂ, ਵੀਡੀਓ ਕਵਰ ਨਹੀਂ ਕੀਤੀ ਸੀ ਇਹਦੀ।
ਸੋਹਣਾ ਪੁੱਤ ਏ, ਸੋਹਣਾ ਪੁੱਤ ਏ, ਸੋਹਣਾ ਹੈ ਨਾ?
ਇਹ ਚੀਜ਼ ਦੇ ਭੁੱਖੇ ਨੇ ਇਹ।
ਠੀਕ ਹੈ ਜੀ। ਤੇ ਆਪਣਾ ਸਫ਼ਰ ਕਿਵੇਂ, ਵਧੀਆ?
ਸਫ਼ਰ ਬਹੁਤ ਵਧੀਆ, ਮਾਲਕ ਦੀ ਨਾ ਜੀ ਨਾ, ਮਾਲਕ ਦੀ ਕਿਰਪਾ ਆ, ਉਹਦਾ ਹੀ ਓਟ ਆਸਰਾ ਲੈ ਕੇ ਚੱਲੀਦਾ।
ਕੋਈ ਦਿੱਕਤ ਪਰੇਸ਼ਾਨੀ, ਸਿਹਤ? ਠੀਕ ਹੈ ਜੀ।
ਹਾਂ, ਨਾ ਪਿੱਛੇ ਦਾ ਧਿਆਨ ਰੱਖੀਦਾ, ਨਾ ਆਪਣੇ ਸਰੀਰ ਦਾ ਰੱਖੀਦਾ ਵੀ ਕੋਈ ਐ ਨਹੀਂ, ਕੁਛ ਨਹੀਂ। ਮਾਲਕ ਨੇ ਬੁਲਾਇਆ, ਮਾਲਕ ਨੇ ਉੱਥੇ ਪਹੁੰਚਾਉਣਾ ਸਾਨੂੰ।
ਠੀਕ ਹੈ ਜੀ।
ਹਾਂ।
ਲੈ ਬਈ, ਅੰਕਲ ਬਿਸਕੁਟ ਪਾਉਂਦੇ ਆਉਂਦੇ ਆ ਤੇ ਚੱਬਦਾ ਹੀ ਤੁਰਦਾ ਹੁੰਦਾ ਹੈਗਾ।
ਖਾ ਗਿਆ ਜੀ, ਖਾ ਗਿਆ।
ਮੈਨੂੰ ਲੱਗਦਾ ਅੰਕਲ ਨੇ ਪੈਕਟ ਹੀ ਇੱਥੇ ਆ ਕੇ ਖੋਲਿਆ ਸੀ ਤੇ ਅੱਧਾ ਪੈਕਟ ਰਹਿ ਗਿਆ ਅੰਕਲ ਦਾ।
ਇਹ ਮੈਨੂੰ ਪਿੱਛੇ ਦੋ ਤਿੰਨ ਵਾਰੀ ਮਿਲਿਆ ਵੀ ਆ।
ਸਾਰੀ ਹਾਂਜੀ।
ਮੈਂ ਆਵਾਜ਼ ਮਾਰੀ ਆ, ਪਰ ਇਹ ਰੁਕਿਆ ਨਹੀਂ ਹੈਗਾ।
ਅੱਛਾ ਜੀ।
ਪਰ ਹੁਣ ਰੁਕ ਗਿਆ, ਹੁਣ ਮੈਨੂੰ ਬਹੁਤ ਵਧੀਆ ਲੱਗਿਆ। ਖਾ ਲਾ ਪੁੱਤ ਵੀ ਓਏ, ਆ ਖਾ ਪੁੱਤ।
ਚਲੋ ਠੀਕ ਹੈ ਵਾਹਿਗੁਰੂ ਜੀ, ਮਿਲਦੇ ਆ ਜੀ।
Bye bye.
ਠੀਕ ਹੈ ਜੀ, ਐਵੇਂ ਦਾ ਕੁਝ ਰੰਗ ਮਾਹੌਲ ਹੈ ਜੀ। ਤੇ ਇਹ ਮੋਹ ਪਿਆਰ ਦੀਆਂ ਤੰਦਾਂ ਹੀ ਆ, ਜ਼ਰੂਰੀ ਨਹੀਂ ਬੰਦੇ ਦੀਆਂ ਬੰਦੇ ਨਾਲ ਪੈਣ, ਤਾਂ ਕਿਸੇ ਨਾਲ ਵੀ ਬੰਦੇ ਦੀਆਂ ਜਾਨਵਰ ਨਾਲ ਵੀ ਪੈ ਸਕਦੀਆਂ।
ਖਾ ਲਾ ਪੁੱਤ, ਖਾ ਲਾ।
ਅਣਜਾਣ ਹੋ ਕੇ ਮਿਲੇ ਸੀ ਤੇ ਮੈਨੂੰ ਲੱਗਦਾ ਚੰਗੇ ਸਾਥੀ ਬਣ ਗਏ ਅੰਕਲ ਤੇ ਇਹ ਵਿਚਾਰਾ ਜਾਨਵਰ ਆ। ਤੇ ਬਾਕੀ ਐ ਖੜਵੀਂ ਚੜ੍ਹਾਈ ਆ ਬਈ, ਇੱਥੇ ਥੋੜਾ ਜਿਹੜਾ ਰਸਤਾ ਹੈਗਾ ਗਾ ਪੱਟਿਆ ਹੋਇਆ, ਬਾਕੀ ਪਿਛਲੇ ਪਾਸੇ ਰਸਤਾ ਸਾਫ਼ ਸੀਗਾ। ਤੇ ਥੱਲੇ ਦਾ ਵਿਊ ਦਿਖਾ ਦਈਏ ਤਾਂ ਕੁਛ ਐਵੇਂ ਦਾ।
ਵਾਹਿਗੁਰੂ ਜੀ, ਵਾਹਿਗੁਰੂ। ਸਤਨਾਮ ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਉਹ ਥੱਲੇ ਗੋਬਿੰਦ ਧਾਮ ਜੀ ਤੇ ਪਹਾੜਾਂ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਲਗਭਗ 3.5, 4 ਕਿਲੋਮੀਟਰ ਦੇ ਨੇੜੇ ਰਸਤਾ ਤੈਅ ਕਰ ਲਿਆ, 3.5 ਕਰ ਲਿਆ, 4 ਬਸ ਕੰਪਲੀਟ ਹੋਣ ਵਾਲਾ ਆਪਣਾ। ਤੇ ਸਮਾਂ ਇਸ ਵਕਤ 8:30 ਵੇਲੇ ਦਾ। ਤੇ ਇਹੋ ਜਿਹਾ ਕੁਛ ਰੰਗ ਮਾਹੌਲ ਇੱਥੋਂ ਦਾ ਜੀ। ਉੱਪਰ ਪਹਾੜ, ਧੁੱਪ ਜਿਹੜੀ ਪਹਾੜਾਂ ਤੇ ਪੈਂਦੀ ਆ, ਬਟ ਜਿਹੜਾ ਆਪਾਂ ਰਸਤਾ ਤੈਅ ਕਰਕੇ ਆਏ ਆ ਉਸ ਦੇ ਉੱਤੇ ਕੋਈ ਧੁੱਪ ਕੁਛ ਨਹੀਂ ਆਇਆ। ਤੇ ਵਧੀਆ ਐਨ ਚੜ੍ਹਦੀ ਕਲਾ ਦੇ ਵਿੱਚ ਸੋਹਣਾ ਸਫ਼ਰ ਨਿਬੜ ਰਿਹਾ ਗਾ, ਤੈਅ ਹੋ ਰਿਹਾ ਗਾ। ਤੇ ਇੱਧਰ ਆਪਣੇ ਨੌਜਵਾਨ ਨੋਨੀ ਅਤੇ ਕੁਲਦੀਪ ਖੜੇ ਨੇ। ਠੀਕ ਹੈ, ਸੈੱਟ ਆ ਮਾਹੌਲ?
ਚੜ੍ਹਦੀ ਕਲਾ 'ਚ ਹੀ ਚਾਹੀਦਾ ਆਪਾਂ ਨੂੰ ਬਸ, ਜਿੰਨਾ ਚਿਰ ਚੜ੍ਹਦੀ ਕਲਾ ਮੂੰਹ ਚੋਂ ਕਹਿ, ਜਦੋਂ ਮੂੰਹ ਚੋਂ ਚੜ੍ਹਦੀ ਕਲਾ ਨਿਕਲ ਜਾਂਦਾ ਨਾ ਤੁਹਾਡੇ, ਧਰਮ ਨਾਲ ਪਾਈਆ 2 ਕਿਲੋ ਖੂਨ ਦਾ ਮੇਰਾ ਹੀ ਵੱਧ ਜਾਂਦਾ। ਹਾਂਜੀ ਬਾਈ ਜੀ, ਹਾਂ ਬਾਈ ਜੀ ਕੱਲ ਆਪਾਂ ਨੂੰ ਮਿਲੇ ਸੀ ਤੇ ਇਹ ਵੀ ਆਪਣੇ ਨਾਲ ਨਾਲ। ਠੀਕ ਹੈ ਬਾਈ ਜੀ, ਬੱਚੇ ਭੈਣ ਹੋਰੀ ਉਹ ਪਿੱਛੇ ਨੇ ਹਜੇ? ਠੀਕ ਹੈ ਜੀ। ਹਾਂਜੀ, ਇੱਕ ਅੱਗੇ ਇੱਕ ਪਿੱਛੇ। ਠੀਕ ਹੈ ਜੀ, ਤੁਸੀਂ ਮੀਡੀਆ। ਓਕੇ, ਠੀਕ ਹੈ ਜੀ। ਉਹ ਆ ਰਹੇ ਭੈਣ ਹੋਰੀ ਵੀ। ਆ ਜਾਓ ਆ ਜਾਓ ਭੈਣੇ, ਖਿੱਚੀ ਆਓ ਵਾਟਾਂ। ਹਾਂ, ਮਿਲ ਗਏ ਆਪਾਂ ਨੂੰ ਭੈਣ ਹੋਰੀ ਵੀ ਕੱਲ ਵਾਲੇ। ਕਿਵੇਂ ਆ ਭੈਣੇ?
ਹਾਂਜੀ ਹਾਂਜੀ, ਵਧੀਆ।
ਕਿਵੇਂ ਨਿਬੜ ਰਿਹਾ ਸਫ਼ਰ?
ਵਧੀਆ ਜੀ, ਵਧੀਆ।
ਵਧੀਆ। ਤੇ ਸਿਸਟਰ ਹੋਰੀ ਕਿੱਧਰ ਕਿੱਧਰ ਗਏ, ਜਵਾਕ ਬੱਚਾ?
ਇਹ ਬੇਟੀ ਚਲੀ ਗਈ।
ਅੱਛਾ ਜੀ।
ਥੋੜਾ ਬੱਚਾ ਤੇ ਬਿਠਾ ਦਿੱਤਾ।
ਠੀਕ ਹੈ। ਅੱਗੇ ਬਾਈ ਜੀ ਹੁਣਾਂ ਨਾਲ ਵੀ ਗੱਲ ਕਰੀ ਜਾਂਦੇ ਸੀਗੇ, ਕਹਿੰਦੇ ਇੱਕ ਪਿੱਛੇ ਇੱਕ ਅੱਗੇ ਆ।
ਅੱਜ ਬੇਟੀ ਪਹੁੰਚ ਗਈ ਅੱਗੇ।
ਠੀਕ ਹੈ ਜੀ। ਤੇ ਬਾਕੀ ਵਧੀਆ ਸੋਹਣਾ ਸਫ਼ਰ ਨਿਬੜ ਰਿਹਾ ਹੈਗਾ, ਕੋਈ ਜ਼ਿਆਦਾ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਨਹੀਂ ਨਹੀਂ ਜੀ ਬਾਈ।
ਤੁਸੀਂ ਕਿਵੇਂ ਪਿੱਛੇ ਰਹਿ ਗਏ? ਸਾਨੂੰ ਤਾਂ ਐ ਸੀ ਬਾਈ ਨਾਲੋਂ ਅੱਗੇ ਜਾਓਗੇ।
ਨਹੀਂ ਨਹੀਂ, ਨਾਲ ਹੀ ਹੈਗੇ ਆ।
ਠੀਕ ਹੈ ਜੀ, ਚਲੋ ਬਸ ਇਦਾਂ ਹੀ ਮੇਲੇ।
ਕਦਮ ਦਾ ਫਰਕ ਹੈਗਾ।
ਹਾਂਜੀ ਹਾਂਜੀ, ਬਸ ਇਦਾਂ ਹੀ ਮੇਲੇ ਗਿੱਲੇ ਹੁੰਦੇ ਰਹਿਣਗੇ। ਨਹੀਂ ਨਹੀਂ, ਜ਼ਰੂਰ ਲੈ ਕੇ ਜਾਣਗੇ ਬਾਬਾ ਜੀ ਕੀ ਕਿਰਪਾ, ਵਾਹਿਗੁਰੂ ਦੀ, ਦਸਵੇਂ ਪਾਤਸ਼ਾਹ ਦੀ। ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਚੜ੍ਹਦੀ ਕਲਾ ਚ ਮਾਹੌਲ, ਭੈਣ ਵੀ ਮੱਠੇ ਮੱਠੇ ਕਦਮਾਂ ਨਾਲ ਪੈਂਡਾ ਤੈਅ ਕਰਦੀ ਹੋਈ, ਬਾਟ ਨੂੰ ਖਿੱਚਦੀ ਹੋਈ, ਨਿਬੇੜਦੀ ਹੋਈ। ਇੱਧਰ ਆਪਣੇ ਵਾਲੇ ਉਹੀ ਸਿੰਘ ਭਾਈ। ਇਹ ਕਦੇ ਕਦੇ ਭਾਈ ਐ ਬੈਕ ਗੇਅਰ ਜਿਹਾ ਹੀ ਪਾ ਦਿੰਦੇ ਆ, ਬ੍ਰੇਕਾਂ ਜਿਹੀਆਂ ਵੀ ਲਾ ਜਾਂਦੇ ਆ। ਕੀ ਹਾਲ ਆ ਬਾਈ ਜੀ? ਠੀਕ ਹੈ, ਸੱਟਾ ਮਾਹੌਲ?
ਹਾਂਜੀ।
ਚਲੋ ਠੀਕ ਹੈ ਜੀ।
ਹਾਂ, ਵੀਡੀਓ ਬਣਾਉਂਦਾ।
ਹਾਂ। ਸਮਾਂ ਇਸ ਵਕਤ 8:45 ਵਜੇ ਦਾ ਤੇ ਆਪਾਂ 4 ਕਿਲੋਮੀਟਰ ਦੀ ਚੜ੍ਹਾਈ ਚੜ੍ਹ ਕੇ 2 ਕਿਲੋਮੀਟਰ ਦਾ ਜਿਹੜਾ ਆਪਣਾ ਪੈਂਡਾ ਸਫ਼ਰ ਰਹਿ ਗਿਆ। ਤੇ ਇੱਥੇ ਬੀਬੀਆਂ ਪ੍ਰਸ਼ਾਦੇ ਛਕੀ ਜਾਂਦੀਆਂ ਸੀਗੀਆਂ, ਉਹਨਾਂ ਨੂੰ ਕੋਈ ਆਪਣੇ ਵਰਗਾ ਭਾਈ ਪ੍ਰਸ਼ਾਦੇ ਫੜਾ ਗਿਆ ਤੇ ਆਪਾਂ ਭਾਈ ਜਿਹੜੀ ਮੂੰਗੀ ਦੀ ਦਾਲ ਸੀ ਆਪਣੇ ਕੋਲੇ ਉਹ ਦੇਤੀ, ਕਿਉਂਕਿ ਅਚਾਰ ਵਗੈਰਾ ਹੈ ਨਹੀਂ ਸੀ, ਰੁੱਖੀਆਂ ਰੋਟੀਆਂ ਸੀਗੀਆਂ। ਤੇ ਬਾਕੀ ਮਾਤਾ ਜੀ ਹੁਣਾਂ ਨੂੰ ਵੀ ਪੁੱਛਦੇ ਆ ਕਿੱਥੋਂ ਆਏ ਆ।
ਹੈਲੋ ਮਾਤਾ ਜੀ, ਕਿਵੇਂ ਹੋ? ਠੀਕ ਹੋ?
ਬਹੁਤ ਵਧੀਆ।
ਕਿੱਥੋਂ ਆਏ ਹੋ ਜੀ ਤੁਸੀਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਜੀ। ਕਾਹਦੇ ਤੇ ਆਏ ਹੋ?
ਟ੍ਰੇਨ ਤੇ।
ਤੇ ਕਿੰਨੀਆਂ ਸਵਾਰੀਆਂ ਜੀ ਸਾਰੀਆਂ, ਮੰਨ ਕੇ ਚਲੋ ਕਿੰਨੇ?
22।
22 ਜਾਣੇ ਤੇ ਬਾਕੀ?
ਬਾਕੀ ਚੜ੍ਹ ਗਏ ਤਾਂ।
ਸਾਰੇ ਤਾਂ ਆਗੇ?
ਸਾਰੇ ਚੜ੍ਹ ਗਏ।
ਸਾਰੇ ਉੱਤੇ ਚਲੇ ਗਏ, ਅਸੀਂ ਇਕੱਲੇ ਰਹਿ ਗਏ।
ਸਾਡੀ ਮੰਮੀ ਰਹਿ ਗਈ ਬਜ਼ੁਰਗ।
ਠੀਕ ਹੈ ਜੀ। ਹਾਂਜੀ।
ਉਹਨਾਂ ਦੀ ਬਣਾਣਾ।
ਤਾਂ ਪ੍ਰਸ਼ਾਦਾ ਛਕਦੇ ਹੋਏ ਬੀਬੀਆਂ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਕੌਰ।
ਤੁਸੀਂ ਕਿੱਥੋਂ ਆਏ ਹੋ ਜੀ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਸਾਰੇ ਅੰਮ੍ਰਿਤਸਰ ਤੋਂ ਹੀ ਆਏ ਹੋ? ਠੀਕ ਹੈ ਜੀ। ਤੇ ਕਿਵੇਂ ਵੀ ਕੋਈ ਦਿੱਕਤ ਪਰੇਸ਼ਾਨੀ ਕੋਈ ਰਾਹ ਦੇ ਵਿੱਚ, ਸਫ਼ਰ ਦੇ ਵਿੱਚ?
ਡਿਸਕ ਦਾ ਨੁਕਸਾ ਤਾਂ ਵੀ ਆ ਗਈ।
ਡਿਸਕ ਦਾ ਨੁਕਸਾ ਨੂੰ ਪਤਾ ਨੀ ਲੱਗਣ ਡਿਆ ਕਿੱਧਰ ਨੂੰ ਚੜ੍ਹਦੇ, ਘਰ ਤੁਰਿਆ ਨਹੀਂ ਜਾਂਦਾ।
ਅੱਛਾ, ਡਿਸਕ ਦਾ ਨੁਕਸਾ ਭਾਈ, ਡਿਸਕ ਕੰਮ ਨਹੀਂ ਕਰਦੀ, ਢੂਈ ਦੀ ਦਿੱਕਤ, ਫੇਰ ਵੀ ਇੰਨੀ ਚੜ੍ਹਾਈ ਚੜ੍ਹ ਕੇ ਇੱਥੋਂ ਤੱਕ ਆ ਗਏ।
ਘਰੇ ਤੁਰਿਆ ਨਹੀਂ ਜਾਂਦਾ।
ਘਰ ਤੁਰਿਆ ਨਹੀਂ ਜਾਂਦਾ, ਕੰਮ ਨਹੀਂ ਕਰ ਸਕਦੀ। ਘਰ ਰੋਟੀ ਨਹੀਂ ਪਕਾਉਂਦੀ।
ਕਿਤੇ ਕੋਈ ਬਹਾਨਾ ਤਾਂ ਨਹੀਂ ਬਣਾਉਂਦੇ ਹੁੰਦੇ? ਅੱਛਾ ਜੀ।
ਘਰਦਿਆਂ ਨੇ ਕਿੱਦਾਂ ਜਾਏਗੀ?
ਠੀਕ ਹੈ ਜੀ।
ਮਹਾਰਾਜ ਦੇ ਆਸਰੇ।
ਇੰਨਾ ਬੜਾ ਘਰੇ ਸਰਦਾ ਹੁੰਦਾ। ਇੱਥੇ ਹੁਣ ਪ੍ਰਮਾਤਮਾ ਨੇ ਬੁਲਾਇਆ ਮਾਤਾ ਨੂੰ।
ਮਾਲਕ ਨੇ ਬੁਲਾਇਆ ਤੇ ਤਾਂ ਹੁਣ ਆਏ ਆ।
ਤੇ ਕੱਲ੍ਹ ਦੀ ਦਿੱਕਤ ਹੀ ਕੋਈ ਨਹੀਂ ਆਈ, ਥੱਲਿਓਂ 13 ਕਿਲੋਮੀਟਰ।
ਕੱਲ੍ਹ ਵੀ ਤੁਰ ਕੇ ਆਏ ਆ।
ਠੀਕ ਹੈ ਜੀ।
ਤੁਰ ਕੇ ਚੜ੍ਹੇ, ਅੱਜ ਵੀ।
ਅੱਜ ਵੀ ਤੁਰ ਕੇ ਚੜ੍ਹਨਾ ਹੈ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ ਬੇਬੇ ਜੀ? 70 ਸਾਲ ਦੀ ਉਮਰ ਤੇ ਟ੍ਰੇਨ ਤੇ ਸਫ਼ਰ ਕਰਕੇ, ਉਸ ਤੋਂ ਬਾਅਦ ਪੈਦਲ ਯਾਤਰਾ ਕਰਕੇ ਬਈ 13 ਕਿਲੋਮੀਟਰ ਵਾਲੀ ਚੜ੍ਹਾਈ ਤੇ ਵੀ ਕੋਈ ਇਹਨਾਂ ਨੇ ਖੱਚਰ ਰੇਹੜਾ ਨਹੀਂ ਲਿਆ, ਕੋਈ ਹੋਰ ਸੁਵਿਧਾ ਨਹੀਂ ਲਈ ਤੇ ਪੈਦਲ ਯਾਤਰਾ ਕਰਕੇ ਆਏ ਆ।
ਤੇ ਸਾਡਾ ਜਵਾਨ ਇੱਕ ਉਹ ਸੀ, ਹਰੇਕ ਸਹੂਲਤ ਭਾਲਦਾ।
ਹਾਂ, ਸਾਡਾ ਜਵਾਨ ਇੱਕ ਉਹ ਜਿਹੜਾ ਵੀਡੀਓ ਬਣਾਈ ਜਾਂਦਾ, ਉਹ ਹਰੇਕ ਸਹੂਲਤ ਭਾਲਦਾ ਵੀ ਭਾਈ ਖਾਣ ਪੀਣ ਨੂੰ ਟਾਈਮ ਟਾਈਮ ਤੇ ਆਉਂਦਾ ਰਵੇ। ਹਾਂਜੀ।
ਰੋਟੀ ਫੁਲਕਾ ਤੇ ਕੱਲ੍ਹ ਵੀ ਇੱਕ ਇੱਕ ਖਾਧਾ ਸੀ ਰਾਹ 'ਚ ਤੇ ਅੱਜ ਵੀ ਖਾਣਾ ਹੈ।
ਮੈਡੀਕਲ ਸਹੂਲਤ ਵੀ ਲੈਂਦਾ ਹੈ।
ਠੀਕ ਹੈ ਜੀ। ਨਹੀਂ, ਉਹ ਤਾਂ ਫਿਰ ਆਏਂ ਆ ਨਾ ਵੀ ਖਾਣਾ ਪੀਣਾ ਤਾਂ ਜ਼ਰੂਰੀ ਆ, ਮਾੜਾ ਮੋਟਾ ਮੂੰਹ ਜਿਹਾ ਵੱਜ ਜਾਏ, ਇੰਨੇ ਨਾਲ ਸੌਖਾ। ਹੁਣ ਅਸੀਂ ਮਾੜੀ ਮੋਟੀ ਜਿਵੇਂ ਦੀ ਆਹ ਦਾਲ ਜੀ ਲੈ ਕੇ ਚੱਲੇ ਸੀ, ਮਾੜਾ ਮੋਟਾ ਕਿਤੋਂ ਪਾਣੀ ਪੀ ਲਈਦਾਗਾ, ਉਹ ਥੱਲੇ ਛੋਲੇ ਵਾਲਾ ਖੜਾ ਸੀ, ਉਹ ਤੋਂ ਛੋਲੇ ਖਾ ਲਏ, ਵੀ ਐਂ ਮਾੜਾ ਮਾੜਾ ਕਰਕੇ ਇੰਨੇ ਨਾਲ। ਹੁਣ ਕੱਲ੍ਹ ਦੀ ਮੈਂ
ਕੱਲ੍ਹ ਖਾਧਾ ਸੀ ਚੜ੍ਹਾਈ 'ਚ ਤੇ ਇੱਕ ਅੱਜ।
ਮੈਂ ਕੱਲ੍ਹ ਸਵੇਰ ਦੀ ਰੋਟੀ ਨਹੀਂ ਖਾਧੀ ਜਦੋਂ ਦੇ ਉੱਥੋਂ ਆਪਾਂ ਗੋਬਿੰਦ ਘਾਟ ਤੋਂ ਉੱਥੋਂ ਚੱਲੇ ਆ ਆਪਣੇ। ਤੇ ਆ ਬਾਈ ਹੁਣ ਟੌਫੀਆਂ ਦੀ ਸੇਵਾ ਕਰਦਾ ਹੈ। ਬਾਈ ਜੀ, ਆਪਾਂ ਕਿੱਥੋਂ?
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ। ਕਾਹਦੇ ਤੇ ਆਏ ਹੋ?
ਬਾਈਕ ਤੇ।
ਬਾਈਕ ਤੇ। ਕਿੰਨੇ ਜਾਣੇ?
ਅਸੀਂ ਚਾਰ ਜਣੇ ਜੀ।
ਦੋ ਮੋਟਰਸਾਈਕਲ ਲੈ ਕੇ ਆਏ ਹੋ? ਫਿਰ ਸਾਡੇ ਨਾਲ ਦੀ ਹੋ ਜਾਵਾਂ, ਚਾਰ ਹੀ ਅਸੀਂ ਆਏ ਤੇ ਦੋ ਬੰਬੂ ਘਾਟ ਹੀ ਅਸੀਂ ਖਿੱਚ ਕੇ ਲਿਆਏ ਹੈਗੇ। ਤੇ ਕਿਵੇਂ, ਕੋਈ ਦਿੱਕਤ ਪਰੇਸ਼ਾਨੀ?
ਨਹੀਂ ਨਹੀਂ, ਤੀਜੀ ਯਾਤਰਾ ਸਾਡੀ।
ਤੀਜੀ ਯਾਤਰਾ? ਹਾਂਜੀ। ਸੁਖਦਮਈ, ਵਧੀਆ, ਚੜ੍ਹਦੀ ਕਲਾ ਚ?
ਕਲਾਸ, ਡੰਡਿਆਂ ਦੀ ਲੋੜ ਨਹੀਂ ਪੈਂਦੀ ਜੀ।
ਐ ਠੀਕ ਹੈ ਜੀ।
ਸੋਟੀਆਂ ਦੀ ਕਦੀ ਲੋੜ।
ਐ ਸਾਰੀਆਂ ਸੰਗਤਾਂ ਬਈ ਚੜ੍ਹਦੀ ਕਲਾ ਚ। ਕਿਹੜੇ?
ਮੇਰਾ ਵੱਡਾ ਭਰਾ ਹੈਗਾ।
ਠੀਕ ਹੈ ਜੀ। ਆਪਾਂ ਕਿੱਥੋਂ ਆ ਬਾਈ?
ਵਾਹਿਗੁਰੂ ਜੀ, ਦਿੱਲੀ ਤੋਂ।
ਦਿੱਲੀ ਤੋਂ ਜੀ। ਕਾਹਦੇ ਤੇ ਆਏ ਹੋ ਜੀ?
ਆਪਣੀ ਗੱਡੀ ਤੇ ਆਏ ਸੀ।
ਗੱਡੀ ਤੇ, ਆਪਦੀ ਪਰਸਨਲ ਵਹੀਕਲ ਲੈ ਕੇ। ਕਿੰਨੀਆਂ ਸੰਗਤਾਂ ਜੀ?
10 ਬੰਦੇ ਹੈਗੇ।
10 ਬੰਦੇ, ਫੈਮਿਲੀ ਮੈਂਬਰ ਹੀ ਹੋ ਸਾਰੇ? ਤੇ ਕਿਵੇਂ, ਕੋਈ ਦਿੱਕਤ ਪਰੇਸ਼ਾਨੀ?
ਕੋਈ ਦਿੱਕਤ ਪਰੇਸ਼ਾਨੀ ਨਹੀਂ, ਮਹਾਰਾਜ ਨੇ ਕਿਰਪਾ ਕੀਤੀ।
ਵੀ ਜਿਹੜੇ ਘਰੇ ਬੈਠੇ, ਥੋੜਾ ਜਿਹਾ ਉਹਨਾਂ ਦੇ ਦਿਲ ਵਿੱਚ ਇਹ ਵਹਿਮ ਹੁੰਦਾ ਯਾਰ ਵੀ ਉੱਥੇ ਰਾਹ ਕਸੂਤੇ ਆ, ਐਂ ਜੋ, ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ?
ਮਹਾਰਾਜ ਨੇ ਸਮਰੱਥਾ ਦਿੱਤਾ, ਸ਼ਕਤੀ ਦਿੱਤੀ ਹੈ।
ਹਾਂਜੀ।
ਵਾਹਿਗੁਰੂ ਜਾਣੀ ਜਾਣ ਸਭ ਕੁਝ। ਹਾਂਜੀ। ਰੱਖਣ ਵਾਲਾ ਹੈਗਾ। ਅਗਰ ਆਪਾਂ ਥੋੜੀ ਸ਼ਕਤੀ ਸਮਰੱਥਾ ਦਿਖਾਈਏ ਤੇ ਮੈਂ ਕਿਹਾ ਸਭ ਕੁਝ ਪੋਸੀਬਲ ਹੈਗਾ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਮਹਾਰਾਜ ਸਾਰਿਆਂ ਦਾ ਭਲਾ ਕਰੇ।
ਠੀਕ ਹੈ ਜੀ।
ਆਉਣਾ ਚਾਹੀਦਾ, ਗੁਰੂ ਘਰ ਲੱਗਣਾ ਚਾਹੀਦਾ। ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ, ਦਿਖਾਉਣਾ ਚਾਹੀਦਾ ਕਿ ਗੁਰੂਆਂ ਨੇ ਕਿੰਨੀਆਂ ਇੱਥੇ ਤਪੱਸਿਆ ਕੀਤੀ, ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ।
ਗੁਰੂ ਸਾਹਿਬ ਇੰਨਾ ਟਾਈਮ ਇੱਥੇ ਰਹਿ ਕੇ ਤਪੱਸਿਆ ਕਰ ਗਏ ਤੇ ਆਪਾਂ ਵੀ ਹਫ਼ਤਾ ਕੱਢ ਕੇ ਨਹੀਂ ਆ ਸਕਦੇ, 10 ਦਿਨ?
ਬਿਲਕੁਲ ਸਹੀ ਗੱਲ ਹੈ। ਆਪਾਂ ਹੋਰ ਜਗ੍ਹਾ ਤੇ ਘੁੰਮਣ ਫਿਰਨ ਜਾ ਸਕਦੇ ਕਿ ਗੁਰੂਆਂ ਦੇ ਘਰ ਨਹੀਂ ਆ ਸਕਦੇ, ਕਿ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਨਹੀਂ ਦੇ ਸਕਦੇ? ਸਾਡੇ ਬੱਚਿਆਂ ਨੂੰ ਅੱਜਕੱਲ੍ਹ ਸਿੱਖਿਆ ਦਾ ਅਭਾਵ ਬੜਾ ਹੈਗਾ, ਜਾਣਕਾਰੀ ਨਹੀਂ ਕਿਸੇ ਚੀਜ਼ ਦੀ। ਤੇ ਸਾਨੂੰ ਆਉਣਾ ਚਾਹੀਦਾ।
ਠੀਕ ਹੈ ਜੀ।
ਗੁਰੂ ਦੇ ਲੜ ਲੱਗਣਾ ਚਾਹੀਦਾ।
ਠੀਕ ਹੈ।
ਬੱਚਿਆਂ ਨੂੰ, ਪਰਿਵਾਰ ਨੂੰ ਨਾਲ ਲੈ ਕੇ ਆਉਣਾ ਚਾਹੀਦਾ।
ਠੀਕ ਹੈ।
ਮਹਾਰਾਜ ਸਾਰਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ।
ਠੀਕ ਹੈ ਜੀ।
ਚੜ੍ਹਦੀ ਕਲਾ 'ਚ ਬਖਸ਼ੇ ਮਹਾਰਾਜ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਭਾਈ ਜਿੱਥੇ ਆਪਣੇ ਪੰਜਾਬੀ ਭਾਈ ਬੀਬੀਆਂ ਖੜ ਗਈਆਂ, ਠੀਕ ਹੈ, ਉੱਥੇ ਹੀ ਮੇਲਾ ਲੱਗ ਗਿਆ। ਮੈਂ ਕਹਿੰਦਾ ਤੁਹਾਨੂੰ ਦੇਖ ਕੇ ਮੇਲਾ ਲੱਗਿਆ।
ਪਾਉਣੀ ਕਾਹਤੇ?
ਪੌਣੀ ਵੀ ਉਹ ਵੀ ਤੁਹਾਨੂੰ ਦੱਸ ਕੇ ਤੋਰਾਂਗੇ, ਕਿਉਂ ਟੈਨਸ਼ਨ ਲੈਂਦੇ ਹੋ ਜੀ? ਹਾਂਜੀ, ਉਹ ਦੱਸ ਦਿੰਦੇ ਆ, ਕੋਈ ਗੱਲ ਨਹੀਂ। ਤੇ ਮਾਤਾ ਜੀ, ਤੁਸੀਂ ਮੰਨ ਕੇ ਚਲੋ ਤੁਹਾਨੂੰ ਕੋਈ ਐ ਨਹੀਂ ਲੱਗਦਾ ਵੀ ਕੋਈ ਇੱਥੇ ਜਿਵੇਂ ਦੀ ਰਸਤਾ, ਘਰੇ ਬੈਠੇ ਕਈ ਹੁੰਦੇ ਆ ਕਿ ਡਰੀ ਜਾਂਦੇ ਰਹਿੰਦੇ ਆ ਮੇਰੇ ਵਰਗੇ।
ਘਰ ਮਾਤਾ ਬਹਿੰਦੀ ਨਹੀਂ ਅਜੇ।
ਅੱਛਾ ਜੀ।
ਹਾਂ, ਸਾਰਾ ਕੰਮ ਕਰਦੀ।
ਠੀਕ ਹੈ ਜੀ। ਹਾਂ। ਨਹੀਂ ਵੀ ਘਰੇ ਬੈਠੇ ਕਹੀ ਜਾਂਦੇ ਰਹਿੰਦੇ ਆ, ਉੱਥੇ ਪਹਾੜੀ ਏਰੀਆ ਗਾ, ਕੋਈ ਦਿੱਕਤ ਪਰੇਸ਼ਾਨੀ ਵੀ ਆਏ ਰਾਹ ਛੋਟੇ ਆ
ਹੈਗੇ, ਪਰ ਅਜੇ ਪਰੇਸ਼ਾਨੀ ਕੋਈ ਆਈ
ਕੋਈ ਪਰੇਸ਼ਾਨੀ ਨਹੀਂ ਨਾ? ਸਹੀ ਹੈ ਨਾ? ਸੜਕਾਂ ਵੀ ਵਧੀਆ ਬਣੀਆਂ?
ਸੜਕਾਂ ਵਧੀਆ ਬਣੀਆਂ।
ਤਾਂ ਬਈ ਇੱਕ ਵਾਰੀ ਜ਼ਰੂਰ ਆਓ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਗੀ। ਬਹੁਤ ਵਧੀਆ ਰਸਤੇ ਬਣਾਤੇ ਸਰਕਾਰਾਂ ਨੇ, ਠੀਕ ਹੈ, ਤੇ ਵਧੀਆ ਰੰਗ ਵੱਜੇ ਹੈਗੇ ਬੀਬੀਆਂ ਨਾਲ, ਸੰਗਤਾਂ ਨਾਲ, ਤੇ ਸਫ਼ਰ ਪੈਂਡਾ ਤੈਅ ਕਰ ਦੇਣਾ।
ਜੂਨ ਦੀ ਤੋਰ ਚੜ੍ਹਾਈ ਚੜ੍ਹੀ ਚੱਲੋ। ਜਿੰਨਾ ਸਹਿਜੇ ਤੁਰੋਗੇ, ਓਨਾ ਹੀ।
ਪਿੰਡ 'ਚ ਲੋਕੀ ਸਾਨੂੰ ਡਰਾਉਂਦੇ ਸੀ ਕਿ ਉੱਥੇ ਰਸਤੇ ਬੰਦ ਹੋ ਗਏ ਆ, ਬਰਫ਼ ਪੈ ਗਈ ਆ, ਮੋੜੀ ਜਾਣ ਡਏ ਆ, ਬੜਾ ਕੁਝ ਕਹਿੰਦੇ ਸੀ। ਪਰ ਅਸੀਂ ਉੱਤੇ ਭਰੋਸਾ ਰੱਖ ਕੇ ਮਾਲਕ ਦੇ ਵੇਖੀ ਜੋ ਮੁੜ ਆਵਾਂਗੇ ਜੇ ਨਾ ਆਂਦੇ।
ਉਹ ਲੋਕਾਂ ਦਾ ਕੰਮ ਹੁੰਦਾ ਜੀ ਕਹਿਣਾ, ਠੀਕ ਹੈ। ਗੁਰੂ ਸਾਹਿਬ ਦੀ ਜਦੋਂ ਕਿਰਪਾ ਹੈਗੀ ਤਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ।
ਮਹਾਰਾਜ ਦੇ ਜਦੋਂ ਗੁਰੂ ਨੇ ਚਿੱਠੀ ਪਾਤੀ, ਟਿਕਟ ਕਰਾਤੀ, ਉਹ ਤੇ
ਅਸੀਂ ਤੇ ਜਾਣਾ।
ਸਹੀ ਗੱਲ ਆ, ਕੀਤੀ ਹੈ ਗੱਲ ਸੋ ਆਨੇ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹਨੇ ਸੱਦਿਆ ਸਾਨੂੰ।
ਉਹ ਭਾਈ ਉੱਥੋਂ ਗੋਬਿੰਦ ਧਾਮ ਤੋਂ ਤੁਰੇ ਸੀ ਇੱਥੋਂ ਜੇ ਕਰਕੇ, ਤੇ ਭਾਈ ਐ ਪਹਾੜਾਂ ਦੇ ਵਿੱਚ ਦੀ ਹੁੰਦੇ ਹੋਏ ਰਸਤੇ ਰਾਹੀਂ ਖੜਮੀਆਂ ਚੜ੍ਹਾਈਆਂ ਚੜ੍ਹਦੇ ਹੋਏ, ਕੁਛ ਮੇਰੇ ਵੀਰ ਸ਼ਾਰਟਕਟ ਮਾਰਦੇ ਹੋਏ। ਤੇ ਭਾਈ ਪਾਣੀ ਦਾ ਪ੍ਰਬੰਧ ਕਿਤੇ ਨਹੀਂ ਸੀ, ਪਾਣੀ ਦੀ ਤੁਹਾਨੂੰ ਕੋਈ ਟੂਟੀ ਨਹੀਂ ਮਿਲੀ ਕਿਤੇ ਰਾਹ ਦੇ ਵਿੱਚੋਂ। ਤੇ ਇੱਥੇ ਘਾਹ ਲੱਗੀ ਪਈ ਸੀ, ਪਰ ਇਹ ਤੋੜ ਰੱਖੀ ਆ ਬਾਈ, ਇੱਥੋਂ ਵੱਢ ਰੱਖੀ ਆ, ਇਧਰੋਂ ਇਹਦੇ ਗੇਟ ਵਾਲ ਵਗੈਰਾ ਜਿਹੜੇ ਸੀਗੇ ਉਹ ਤੋੜ ਰੱਖੇ ਆ। ਤੇ ਸਾਡਾ ਇੱਧਰ ਬਾਈ ਖਰਾਦੀਆ ਮਿਸਤਰੀ ਹੈ ਕੁਲਦੀਪ ਬੁਮਰਾ।
ਬੁਮਰਾ।
ਇਹਦੇ ਵਿੱਚ ਭਾਈ ਸੇਵਾ ਭਾਵਨਾ ਇੰਨੀ ਕੁ ਜ਼ਿਆਦਾ ਭਰੀ ਆ ਕੁੱਟ-ਕੁੱਟ ਕੇ ਕਿ ਪੁੱਛੋ ਨਾ।
ਸਮਾਨ ਭਾਲ ਕੇ ਰਿਪੇਅਰ ਦਾ ਕੰਮ ਚਲਾਤਾ।
ਕੋਈ ਇਹਦੇ ਕੋਲੇ ਸੰਦ ਸਪੇੜਾ ਨਹੀਂ ਸੀਗਾ, ਗੇਟ ਵਾਲ ਕੇਰਾਂ ਦੇ ਕੱਸਤਾ, ਸਾਰਾ ਖੁੱਲ੍ਹਾ ਪਿਆ ਸੀਗਾ।
ਹੁਣ ਕੰਮ ਚੱਲੇ ਨਾ ਚੱਲੇ।
ਹੁਣ ਚੱਲੇ ਨਾ ਚੱਲੇ, ਉਹ ਹਜੇ ਅੱਗੇ ਦੀ ਵਿਉਂਤਬੰਦੀ ਆ। ਇਹ ਚੱਲ ਪਿਆ ਤਾਂ ਭਾਈ ਇਸ ਟੂਟੀ ਦੇ ਵਿੱਚੋਂ ਤੁਹਾਨੂੰ ਪਾਣੀ ਆਉਂਦਾ ਦਿਖਾਵਾਂਗੇ, ਨਾ ਚੱਲਿਆ ਤਾਂ ਫਿਰ ਚੁੱਪ ਚਪੀਤੇ ਅੱਗੇ ਨੂੰ ਚਾਲੇ ਪਾ ਦਾਂਗੇ।
ਚਲੋ।
ਮੁਸ਼ਕਲ ਨਾ ਕਹਿ ਤੂੰ, ਇੱਕ ਵਾਰੀ ਮਾੜਾ ਜਿਹਾ ਪ੍ਰਯਾਸ ਹੋਰ ਕਰ ਲਾ।
ਨਹੀਂ, ਕਰ ਲਿਆ।
ਸੁੱਕੇ ਹੱਥਾਂ ਨਾਲ ਮੈਂ ਦੇਖਾਂ, ਇਹਦੇ ਹੱਥ ਗਿੱਲੇ ਹੋ ਗਏ।
ਉਹ ਵੇਖਿਓ, ਹਜੇ ਉਹ ਉੱਥੋਂ ਚੱਲੇ ਆ ਬੰਦੇ ਓਏ।
ਹਾਂ, ਉਹ ਹਜੇ ਪੁਲ ਜਿਹਾ ਹੀ ਕ੍ਰਾਸ ਕੀਤਾ ਉਹਨਾਂ ਨੇ ਤਾਂ। ਦੇਖੀਂ ਮਾੜਾ ਜਿਹਾ ਪਰੇ। ਆ ਤਾਂਹ ਵਾਲਾ ਛੱਡਣਾ ਕਿ ਇਹ?
ਲਓ ਜੀ, ਆਪਣੇ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਥੋੜ੍ਹਾ ਜਿਹਾ ਹੇਮਕੁੰਟ ਸਾਹਿਬ ਤੋਂ ਆਪਾਂ ਪਿੱਛੇ ਆ, ਗਲੇਸ਼ੀਅਰ ਦੇ ਲਾਗੇ ਪਹੁੰਚ ਗਏ। ਤੇ ਇੱਥੇ ਹੁਣ ਆਹ ਪਾਰਲੇ ਜੀ ਬਿਸਕੁਟ 10 ਰੁਪਏ MRP, ਤੇ ਇੱਥੇ ਜਿਹੜਾ ਇਹਦਾ ਰੇਟ ਆ ਭਾਈ 30 ਰੁਪਈਆਂ ਦਾ।
ਗੱਲ ਤੇ ਇੰਜ ਨਾ, 1500 ਰੁਪਏ ਤੇ ਆਪਾਂ ਨੂੰ ਕਿਰਾਇਆ ਇਹਦੀ ਤੱਕ ਆਉਣ ਦਾ।
ਤੇ ਹਾਂਜੀ, ਉਹ ਤਾਂ ਗੱਲ ਸਹੀ ਹੈ। ਤੇ ਆਹ ਪਰੌਂਠੇ ਦਾ ਰੇਟ ਭਾਈ 100 ਰੁਪਏ, 100 ਰੁਪਏ ਦਾ ਇੱਕ ਪਰੌਂਠਾ ਪੈਂਦਾ ਹੈਗਾ। ਹਾਂਜੀ ਖਾਲਸਾ ਜੀ, ਕੀ ਕਹਿੰਦੇ ਸੀ?
ਗੱਲ ਇਹ ਵੀ ਚੀਜ਼ਾਂ ਖੱਚਰਾਂ ਵਾਲੇ ਪੈਸੇ ਲੈਂਦੇ ਨਾ।
ਨਹੀਂ, ਰੇਟ ਭਾਈ ਇਹਨਾਂ ਦਾ ਵੀ ਜਾਇਜ਼ ਆ। ਉੱਤੇ ਆਉਣ ਤੇ ਸਮਾਨ ਮਿਹਨਤ ਬਹੁਤ ਲੱਗਦੀ ਹੈਗੀ। ਹੋਰ ਛਕ ਗਏ ਜੀ, ਛਕ ਗਏ ਜੀ। ਸਮਾਂ ਇਸ ਵਕਤ 10 ਵਜੇ ਦਾ ਤੇ ਆਪਾਂ 4 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਉਹ ਪਿੱਛੇ ਤੁਹਾਨੂੰ ਜੋ ਦਿਖ ਰਿਹਾ ਗਲੇਸ਼ੀਅਰ ਦੇ ਨੇੜੇ ਪਹੁੰਚ ਗਏ। ਬਸ ਇੱਕ ਆਹ ਪੁਲ ਵਾਲੀ ਚੜ੍ਹਾਈ ਚੜ੍ਹ ਕੇ ਉਹ ਉੱਥੇ ਗਲੇਸ਼ੀਅਰ ਦੇ ਕੋਲੇ ਆਪਾਂ ਪਹੁੰਚ ਜਾਣਾ। ਤੇ ਪਹੁੰਚ ਤਾਂ ਪਹਿਲਾਂ ਹੀ ਜਾਂਦੇ, 5 ਵਜੇ ਦੇ ਤੁਰੇ ਸੀ, ਪਰ ਅਸੀਂ ਬਿਲਕੁਲ ਆਰਾਮ ਨਾਲ ਗੱਲਾਂ ਬਾਤਾਂ ਕਰਦੇ ਸੰਗਤ ਨਾਲ, ਹੌਲੀ ਹੌਲੀ ਸਹਿਜੇ ਸਹਿਜੇ ਠੰਡੇ ਮਤੇ ਨਾਲ ਆਰਾਮ ਨਾਲ ਆਏ, ਕੋਈ ਸ਼ਾਰਟਕੱਟ ਨਹੀਂ ਮਾਰਿਆ। ਤੇ ਤਾਂ ਕਰਕੇ ਜਿਹੜਾ ਹੈਗਾ ਥੋੜ੍ਹਾ ਜਿਹਾ ਸਮਾਂ ਲੱਗ ਗਿਆ। ਤੇ ਸਾਡਾ ਜਿਹੜਾ ਦੂਜਾ ਨੌਜਵਾਨ ਆ ਖਿੱਲਾ, ਖਿੱਲਾ ਆਪਣੇ ਬਾਈ ਪਹੁੰਚੇ ਨੂੰ ਹੋ ਗਿਆ, ਖਿੱਲੇ ਨੂੰ 1.5 ਘੰਟਾ ਹੋ ਗਿਆ ਪਹੁੰਚੇ ਨੂੰ।
9 ਵਜੇ ਪਹੁੰਚ ਗਏ ਸੀ ਉੱਥੇ।
ਅੱਛਾ, ਕਿੰਨੇ ਵਜੇ? 9 ਵਜੇ। 1 ਘੰਟਾ ਹੋ ਗਿਆ ਬਈ ਖਿੱਲੇ ਨੂੰ ਪਹੁੰਚੇ ਨੂੰ। ਤੇ ਅਸੀਂ ਆਰਾਮ ਨਾਲ ਸੰਗਤਾਂ ਨਾਲ ਵਿਚਾਰ ਸਾਂਝੇ ਕਰਦੇ, ਉਹਨਾਂ ਦੇ ਹਾਲ ਚਾਲ ਪੁੱਛਦੇ ਤੇ ਬਕਾਇਦਾ ਵੀ ਕਿਵੇਂ ਦਾ ਰੰਗ ਮਾਹੌਲ ਆ, ਸਾਰਾ ਸਾਂਝਾ ਕਰਦੇ ਭਾਈ। ਹੌਲੀ ਹੌਲੀ ਪੈਂਡਾ ਤੈਅ ਕਰ ਰਹੇ ਆ। ਤੇ ਟੋਨੀ ਬਰਾੜ ਨਾਲ ਆਪਣੇ ਕੁਲਦੀਪ ਸਿੰਘ। ਤੇ ਮੁੰਡੇ ਨੇ ਮੇਰੀ ਫੋਟੋ ਖਿੱਚ ਲਈ। ਆ ਇੱਥੇ ਰੱਖ। ਐ ਚੋਬਰ ਕਦੇ ਕਦੇ ਚੰਗਾ ਕੰਮ ਵੀ ਕਰ ਦਿੰਦਾ ਹੈ। ਤੇ ਖੜ੍ਹਵੀਂ ਚੜ੍ਹਾਈ ਸੀ ਭਾਈ। ਤੇ ਠੀਕ ਆ, ਬਾਕੀ ਵਧੀਆ ਮਾਹੌਲ ਆ।
ਲੈ ਕੇ ਜਾਵਾਂ ਜੋ ਨੈਟਵਰਕ ਦੀ
ਸੰਗਤ ਨਾਲ ਨੈਟਵਰਕ ਦੀ ਦਿੱਕਤ ਮਾੜੀ ਮੋਟੀ ਆਉਂਦੀ ਆ, ਉਹ ਆਉਂਦੀ ਆ ਡਾਟੇ ਦੀ ਦਿੱਕਤ। ਨੈਟ ਨਹੀਂ ਆਨ ਹੁੰਦਾ, ਕਦੇ ਕਦਾਈ ਮਾੜਾ ਮੋਟਾ ਚੱਲ ਵੀ ਜਾਂਦਾ ਭਾਈ, ਸਾਡੇ ਨੌਜਵਾਨਾਂ ਦਾ ਚੱਲ ਰਿਹਾ ਹੈਗਾ 4G।
ਚੱਲੀ ਜਾਂਦਾ। ਨਾ ਬਾਈ, ਤੇ 5G ਚੱਲ ਰਿਹਾ ਸਾਡੇ ਕੋਲ।
ਜਿਹੜਾ ਆਪਣੇ ਕਾਲਿੰਗ ਦੀ ਆ, ਕਾਲਿੰਗ ਭਾਈ ਲਗਭਗ ਹੋ ਜਾਂਦੀ ਆ, ਕਾਫੀ ਏਰੀਆ ਦੇ ਉੱਤੇ ਕਾਲਿੰਗ ਦੀ ਸੁਵਿਧਾ ਹੈਗੀ ਆ, ਕਾਲਿੰਗ ਲਗਭਗ ਹੋ ਹੀ ਜਾਂਦੀ ਆ। ਜੇ ਤੁਹਾਨੂੰ ਐਂ ਲੱਗੇ ਵੀ ਉੱਥੇ ਗੱਲਬਾਤ ਨਹੀਂ ਹੁੰਦੀ ਹੋਣੀ ਘਰੇ, ਤਾਂ ਇਹੋ ਜਿਹਾ ਕੋਈ ਸੀਨ ਨਹੀਂ। ਬਾਕੀ ਨੇਚਰ ਕੁਦਰਤ ਦਾ ਵਿਊ ਦੇਖੋ ਮਾੜਾ ਜਿਹਾ।
ਇਹ ਭਾਈ ਖੱਚਰਾਂ ਵਾਲੇ ਬਾਜਾਂ ਮਾਰਦੇ। ਜਦੋਂ ਤੁਹਾਡੀ ਕਿਲੋਮੀਟਰ, ਅੱਧਾ ਕਿਲੋਮੀਟਰ ਦੀ ਚੜ੍ਹਾਈ ਰਹਿ ਜਾਂਦੀ ਆ ਭਾਈ, ਉਵੇਂ ਉਵੇਂ ਇਹਨਾਂ ਦਾ ਰੇਟ ਵੀ ਡਾਊਨ ਹੋ ਜਾਂਦਾ। 300, 250, 200, 400, ਐਂ ਹੌਲੀ ਹੌਲੀ ਥੱਲੇ ਆ ਜਾਂਦਾ ਇਹਨਾਂ ਦੇ ਰੇਟ ਵਾਲੀ ਸੂਈ ਜਿਹੜੀ। ਤੇ ਬਾਕੀ ਠੀਕ ਹੈ, ਅੱਗੇ ਚੱਲਦੇ ਆਂ, ਥੋੜ੍ਹਾ ਜਿਹਾ ਗਲੇਸ਼ੀਅਰ ਦੀ ਤੁਹਾਨੂੰ ਲੁੱਕ ਦਿਖਾ ਦਾਂਗੇ ਭਾਈ। ਲੋ ਜੀ, ਧੁੱਪ ਪੂਰੀ ਕਰੜੀ ਤੇ ਆਪਾਂ ਪਹੁੰਚ ਗਏ ਗਲੇਸ਼ੀਅਰ ਦੇ ਲਾਗੇ। ਇਹ ਭਾਈ ਗਲੇਸ਼ੀਅਰ ਹੈ ਜਿਹਦੇ ਥੱਲੋਂ ਪਾਣੀ ਖੁਰ ਖੁਰ ਕੇ ਲੰਘ ਰਿਹਾ ਆ ਤੇ ਐਦਾਂ ਗਲੇਸ਼ੀਅਰ ਆਪਦਾ ਜੰਮਿਆ ਹੋਇਆ। ਇਹ ਥੱਲੜੇ ਪਾਸੇ ਦੀ ਭਾਈ ਪਾਣੀ ਦੀ ਜਿਹੜੀ ਹੈਗੀ ਆ ਕ੍ਰੋਸਿੰਗ ਹੁੰਦੀ ਹੈ। ਇਹ ਪੂਰਾ ਐਂ ਜੰਮਿਆ ਹੋਇਆ ਤੇ ਇੱਧਰ ਨੂੰ ਥੱਲੇ ਪਾਣੀ ਐਸ ਲੋਟ ਜਾਂਦਾ। ਤੇ ਬਾਕੀ ਹੁਣ ਅੱਗੇ ਸ਼ਾਟ ਲੈਂਦੇ ਆ, ਕੁਦਰਤ ਦਾ ਆਨੰਦ ਉਠਾਓ।
ਪੰਨੀ ਜੀ ਆ ਥੋੜੀ ਗੱਲ।
ਆ ਜਾ ਬਾਈ, ਉਰੇ ਆ ਜਾ। ਆ ਬਾਈ ਨੇ ਮੈਨੂੰ ਚੜ੍ਹਾਇਆ ਸੀ ਯਾਰ, ਮੇਰੀ ਸੋਟੀ ਉੱਥੇ ਰਹਿ ਗਈ। ਚਲੋ ਕੋਈ ਨਹੀਂ। ਹੋਰ ਠੀਕ ਹੈ ਬਾਈ? ਹਾਂ, ਆਪਣਾ ਸ਼ੁਭ ਨਾਮ?
ਮੇਰਾ ਗੁਰਿੰਦਰ ਸਿੰਘ ਹੈ ਬਾਬਾ ਜੀ।
ਗੁਰਿੰਦਰ ਸਿੰਘ, ਕਿੱਥੋਂ ਆਏ ਹੋ ਬਾਈ?
ਦੇਖੀ ਬਾਈ, ਕੀ ਕਰਨਾ ਚਾਹੀਏ।
ਬਾਈ, ਕਈ ਵਾਰੀ ਐਂ ਵੀ ਹੋ ਜਾਂਦਾ ਹੈਗਾ।
ਆਪਾਂ ਚੜ੍ਹਦੇ ਨਹੀਂ ਉੱਪਰ, ਪਤਾ ਨਹੀਂ।
ਹਾਂਜੀ ਹਾਂਜੀ।
ਤੇ ਹੋਰ ਕੋਈ ਦਿੱਕਤ?
ਐਨ ਵਧੀਆ ਬਾਬਾ ਦਾ। ਆਹ ਤਾਂ ਮੇਰਾ ਯਾਰ 8 ਵਜੇ 2 ਘੰਟੇ ਜਾ ਕੇ ਬਾਈ।
ਵਧੀਆ ਬਾਕੀ।
ਐਨ ਐਨ ਵਧੀਆ।
ਹਾਂਜੀ, ਪਹੁੰਚ ਗਏ ਮਹਾਰਾਜ ਜੀ। ਕਿਵੇਂ, ਖੈਰ ਸੁੱਖ ਨਾਲ? ਕੋਈ ਦਿੱਕਤ ਪਰੇਸ਼ਾਨੀ? ਖੇਡ ਲਾ, ਖੇਡ ਲਾ, ਆਹੀ ਹੈ ਦੋ ਦਿਨ, ਉਸ ਤੋਂ ਬਾਅਦ ਤਾਂ ਫਿਰ ਜਮਾਤਾਂ।
ਆਪਾਂ ਸਨੋ ਭਾਲ ਰਹੇ ਹਾਂ, ਆਪਣੇ ਤੇ ਆ ਨਹੀਂ ਰਹੀ। यहाँ से ਬਈ ਆ ਲੈ ਲਓ, ਲੜੋ ਨਾ, ਲੜੋ ਨਾ, ਲੜੋ ਨਾ।
ਲੜੋ ਨਾ।
ਆ ਲਓ ਜੀ।
ਉਹ ਪਈਆਂ।
ਮੈਂ ਵੰਡੇ ਕੀ।
ਹੋਰ ਭੈਣੇ, ਠੀਕ ਹੈ?
ਹਾਂਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਆ ਫੜੀ, ਆ ਫੜੀ ਮਾੜਾ ਜਿਹਾ। ਹੈਂ? ਕੀ ਭੈਣੇ, ਸ਼ੁਭ ਨਾਮ ਆਪਣਾ?
ਵੀਰੇ, ਮੇਰਾ ਨਾਮ ਮਨਦੀਪ ਕੌਰ।
ਅੱਛਾ ਜੀ, ਖੜ ਜਾ ਇੱਕ ਮਿੰਟ, ਮੈਨੂੰ ਸੈਟਿੰਗ ਕਰ ਲੈਣ ਦੇ। ਹਾਂਜੀ ਭੈਣੇ, ਕੀ ਨਾਮ ਹੈ ਵੀਰੇ ਆਪਣਾ?
ਮਨਦੀਪ ਕੌਰ।
ਮਨਦੀਪ ਕੌਰ, ਸ਼ਾਰਟਕਟ ਬਹੁਤ ਮਾਰਿਆ ਤੁਸੀਂ।
ਮਾਰਨੀ ਸੀ ਜੀ ਉੱਪਰ ਚੜ੍ਹਨ ਨੂੰ।
ਕੀ ਗੱਲ, ਇਹਦਾ ਕਾਰਨ?
ਬਸ ਉੱਪਰ ਚੜ੍ਹਨਾ ਸੀ, ਛੇਤੀ ਪਹੁੰਚ ਗਏ ਥੋੜਾ ਜਿਹਾ।
ਅੱਛਾ, ਨਹੀਂ, ਦੂਜੇ ਮੰਨ ਕੇ ਚਲੋ ਜਿਹੜੇ ਹੈਗੇ ਆਪਣੇ ਸਿੰਘ, ਠੀਕ ਹੈ?
ਹਾਂਜੀ।
ਤੇ ਉਹ ਵੀ ਆ ਰਹੇ ਸੀਗੇ, ਅਸੀਂ ਵੀ ਮੰਨ ਕੇ ਚਲੋ ਮੈਂ ਮਾਰਿਆ, ਇੱਕ ਮਾਰਿਆ, ਤੁਹਾਡੇ ਸਾਹਮਣੇ ਮਾਰਿਆ, ਤੁਹਾਡੇ ਸਾਹਮਣੇ ਮਾਰਿਆ ਇੱਕ, ਬਾਕੀ ਮੈਂ ਸਾਰੇ ਰਾਹ ਜਿਹੜੇ ਤਿੰਨ ਨਹੀਂ, ਤੁਸੀਂ ਤਾਂ ਬਾਹਲੇ ਮਾਰਤੇ, ਮੈਂ ਤੁਹਾਨੂੰ ਦੇਖਦਾ ਆ।
ਅਸੀਂ ਤਿੰਨ ਮਾਰੇ ਨੇ। ਨਹੀਂ, ਅਸੀਂ ਤਿੰਨ ਮਾਰੇ ਨੇ।
ਠੀਕ ਹੈ। ਤੇ ਆਏ ਕਿੱਥੋਂ ਆਪਾਂ?
ਅਸੀਂ ਪਟਿਆਲੇ ਤੋਂ।
ਪਟਿਆਲੇ ਤੋਂ। ਕਿਵੇਂ ਰਿਹਾ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਕੋਈ ਦਿੱਕਤ ਪਰੇਸ਼ਾਨੀ?
ਨਾ, ਕੁਛ ਵੀ ਨਹੀਂ ਹੈਗਾ।
ਤਾਂ ਚੜ੍ਹਾਈ ਵੀ ਸ਼ਾਰਟਕਟ ਮਾਰਦੇ, ਖੜਮੀ ਚੜ੍ਹਾਈ।
ਆਰਾਮ ਨਾਲ ਆਏ ਆ।
ਸਾਨੂੰ ਉਹ ਖੜਮੀ ਲੱਗੀ, ਤੁਸੀਂ ਉਦੋਂ ਵੀ ਖੜਮੀ ਆਏ ਹੋ। ਤੇ ਭੈਣੇ, ਤੁਹਾਡਾ ਕੀ ਨਾਮ ਆ? ਕਿੱਥੋਂ ਆਏ ਹੋ? ਸੁਨਾਮ ਤੋਂ। ਇਕੱਠੇ ਹੀ ਆਏ ਹੋ ਕਿ ਅਲੱਗ ਅਲੱਗ? ਠੀਕ ਹੈ। ਤੇ ਕੋਈ ਦਿੱਕਤ ਪਰੇਸ਼ਾਨੀ?
ਨਹੀਂ।
ਵਧੀਆ ਸਫ਼ਰ, ਸੜਕਾਂ ਸੁੜਕਾਂ ਵਧੀਆ, ਰਸਤਾ ਵਧੀਆ ਇੱਥੋਂ ਤੱਕ ਦਾ। ਤਾਂ ਮਿੱਤਰੋ, ਡਰਨ ਦੀ ਕੋਈ ਲੋੜ ਨਹੀਂ ਗੀ, ਠੀਕ ਹੈ।
ਸਾਰਿਆਂ ਨੂੰ ਆਉਣਾ ਚਾਹੀਦਾ।
ਹਾਂਜੀ।
ਮੈਂ ਕਿਹਾ ਸਾਰਿਆਂ ਨੂੰ ਆਉਣਾ ਚਾਹੀਦਾ ਘੁੰਮਣ, ਆਪਦਾ ਇੰਜੋਏ ਕਰੋ, ਬਾਬਾ ਜੀ ਦੇ ਦਰਸ਼ਨ ਕਰੋ।
ਹਾਂਜੀ, ਹਾਂਜੀ।
ਤੇ ਆਪਦਾ ਬਾਬਾ ਜੀ ਸਵਰਗ ਚ ਆ ਗਿਆ ਆਪਾਂ।
ਹਾਂ, ਬਿਲਕੁਲ ਸਹੀ ਗੱਲ ਹੈ। ਇਦੋਂ ਅੱਗੇ ਕੁਝ ਨਹੀਂ ਬਾਈ, ਨਾਲੇ ਤਾਂ ਗੁਰੂ ਧਾਮ ਯਾਤਰਾ ਹੋ ਗਈ ਤੇ ਨਾਲੇ ਆਪਣੇ ਟੂਰ ਵੀ ਕਹਿ ਸਕਦੇ ਹੋ ਤੁਸੀਂ, ਤੇ ਨਾਲੇ ਵਧੀਆ ਆਪਣੇ ਨਵੇਂ ਤੋਂ ਨਵੇਂ ਬੰਦਿਆਂ ਨਾਲ ਮਿਲਦੇ ਆ ਤੇ ਸਫ਼ਰ ਸਾਂਝਾ ਹੁੰਦਾਗਾ ਨਵੇਂ ਤੋਂ ਨਵੇਂ। ਬਾਏ ਬਾਏ ਜੀ, ਟਾਟਾ ਜੀ।
ਉਹ ਥੱਲੋਂ ਚੱਲੇ ਸੀ ਭਾਈ ਤੇ ਆਪਣੇ ਇੱਧਰ ਦੀ ਹੁੰਦੇ ਹੋਏ ਸੰਗਤਾਂ ਆ ਗਲੇਸ਼ੀਅਰ ਨੂੰ ਕ੍ਰਾਸ ਕਰਦੇ 4 ਕਿਲੋਮੀਟਰ ਥੱਲੋਂ ਆ ਗਲੇਸ਼ੀਅਰ ਆਇਆ ਸੀਗਾ। ਉਦੋਂ ਤੇ ਇੱਧਰ ਦੀ ਹੁੰਦੇ ਹੋਏ ਤੇ ਇੱਥੇ ਜੇ ਫਿਲਹਾਲ ਆਪਾਂ ਖੜੇ ਆ ਜੀ। ਤੇ ਜਾਣਾ ਕਿੱਥੇ ਆਪਾਂ? ਇੱਧਰ ਦੀ ਐਸ ਲੋਟ ਹੁੰਦੇ ਹੋਏ ਉਹ ਉੱਥੇ ਜਾਣਾ ਭਾਈ। ਥੋੜਾ ਜਿਹਾ ਜ਼ੂਮ ਕਰਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਸੰਗਤਾਂ ਤੁਹਾਨੂੰ ਜਾਂਦੀਆਂ ਦਿਖ ਰਹੀਆਂ ਹੋਣਗੀਆਂ। ਤੇ ਟਾਈਮ ਭਾਈ ਆਪਾਂ 10:30 ਵਜੇ ਇੱਥੇ ਪਹੁੰਚ ਚੁੱਕੇ ਹਾਂ ਤੇ ਲਗਭਗ 11:30 ਵਜੇ ਨੂੰ ਆਪਾਂ ਜਿਹੜਾ ਹੈਗਾ ਆਪਣਾ ਪੈਂਡਾ ਨੱਕੀ ਕਰ ਲਾਂਗੇ। ਉਹ ਜਾਂਦੀਆਂ ਸੰਗਤਾਂ ਜੀ। ਕਿੰਨੇ ਕਿੰਨੇ ਟਾਈਮ 'ਚ ਪਹੁੰਚ ਗਏ ਆਪਾਂ ਇੱਥੇ?
ਆਪਾਂ ਅਰਦਾਸ 'ਚ ਵੀ ਜਾਣਾ ਇਸ਼ਨਾਨ ਕਰਕੇ। 10:30 ਹੋਏ ਆ। 11।
ਕਿੰਨੇ ਵਜੇ ਤੁਰੇ ਸੀ ਆਪਾਂ? ਹੈਂ?
5 ਵਜੇ।
5 ਵਜੇ।
ਆਪਾਂ ਤਾਂ ਬਾਹਲੇ ਆਰਾਮ ਨਾਲ ਆਏ ਆ।
ਜਮਾਂ ਲੱਠੀ ਲੱਠੀ ਸਪੀਡ ਤੇ, ਕੋਈ ਆਪਾਂ ਇੱਕ ਸਕਿੰਟ ਦੀ ਵੀ ਉਹ ਨਹੀਂ ਕੀਤੀ, ਸਾਰੀਆਂ ਚੀਜ਼ਾਂ ਕੈਪਚਰ ਕਰਦੇ ਆਰਾਮ ਨਾਲ ਪਹੁੰਚੇ ਆ ਬਈ ਇੱਥੋਂ ਤੱਕ। ਜੇ ਹਿੰਮਤ ਮਾਰਦੇ ਤਾਂ ਮੈਨੂੰ ਲੱਗਦਾ ਹੁਣ ਨੂੰ ਅਸੀਂ ਬਈ 9 ਵਜੇ ਨੂੰ ਆਪਣੇ ਅੰਗੀ ਸੰਗੀ ਸਾਥੀ ਗਿੱਲੇ ਨਾਲ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹੁੰਦੇ। ਇਹ ਪਹਿਲਾ ਗਲੇਸ਼ੀਅਰ ਆ ਭਾਈ ਜਿਹੜਾ ਆਪਾਂ ਨੂੰ ਟੱਕਰਿਆ ਸੀਗਾ। ਉਹ ਉਥੋਂ ਲੈ ਕੇ ਇੱਥੋਂ ਤੱਕ ਸਾਰਾ ਜੰਮਿਆ ਹੋਇਆ। ਬਾਕੀ ਅੱਗੇ ਹੋਰ ਬਥੇਰੇ ਆਉਣੇ ਨੇ ਗਲੇਸ਼ੀਅਰ, ਤਾਂ ਦਿਖਾਉਂਦੇ ਆ, ਪਰ ਕਹਿੰਦੇ ਹੁੰਦੇ ਆ ਨਾ ਪਹਿਲਾ ਥੋੜਾ ਜਿਹਾ ਐਕਸਪੈਂਸਿਵ ਜਿਹਾ, ਤਾਂ ਕਰਕੇ ਇਹ ਦਿਖਾ ਰਹੇ ਆ। ਬਾਕੀ ਅੱਗੇ ਅੱਗੇ ਜਿਵੇਂ ਹੋਰ ਆਉਣਗੇ ਤਾਂ ਉਹ ਵੀ ਮਾੜੀਆਂ ਮਾੜੀਆਂ ਝਲਕੀਆਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਆਹ ਪਤਾ ਨਹੀਂ ਬਾਈ ਯਾਰ ਆਈਸ ਦਾ ਕੀ ਬਣਿਆ ਜੇ ਪਿਆ ਗਾ। ਇਹ ਜਿਵੇਂ ਜਿਵੇਂ ਬਰਫ਼ ਖੁਰੀ ਜਾਂਦੀ ਆ ਜਾਂ ਕੁਛ ਮੇਰੇ ਵਰਗੇ ਪੰਗੇ ਜੇ ਲਈ ਜਾਂਦੇ ਆ, ਉਵੇਂ ਭਾਈ ਵਿਚਾਰੀ ਦਾ ਤਾਂ ਆਹ ਹਾਲ ਜਿਹਾ ਹੋ ਜਾਂਦਾ। ਉੱਤੇ ਇਹਦੇ ਬਰਫ਼ ਡਲੇ ਸਿੱਟੀ ਜਾਂਦੇ ਰਹਿੰਦੇ ਆ। ਬਰਫ਼ ਡਲਾ ਤਾਂ ਇੱਥੇ ਪਿਆ ਸੀ, ਪਰ ਆਹ ਜਿਹੜੇ ਮੂਹਰੇ ਆ, ਇਹ ਆ ਬਾਈ ਕੁਦਰਤ। ਵਿੱਚੋਂ ਹੁਣ ਕਿਹੜੇ ਹਿਸਾਬ ਨਾਲ ਇਹਦੇ ਬਰਫ਼ ਖੁਰੀ ਹੋਊਗੀ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਹਦੇ ਹੁਣ ਉੱਤੇ ਇਹਦੇ ਆ ਮਿੱਟੀ ਘੱਟਾ ਨਾ ਹੁੰਦਾ ਤਾਂ ਹੀ ਲੱਗਦਾ ਸੀ ਵੀ ਜਿਵੇਂ ਦੀ ਆਪਾਂ ਚੰਦਰਮਾ ਤੇ ਫਿਰਦੇ ਹਾਂ। ਇਹੋ ਜਿਹਾ ਕੁਛ ਵਿਊ ਆ। ਤੇ ਬਾਕੀ ਆਪਣੇ ਭਾਈ ਆਪਾਂ ਵੀ ਐਨਕਾਂ ਊਨਕਾਂ ਲਾ ਲਈਆਂ ਨੋਨੀ ਤੋਂ ਲੁਹਾ ਕੇ, ਥੋੜੀ ਜਿਹੀ ਧੁੱਪ ਜਿਹੀ ਪੈਂਦੀ ਸੀ ਅੱਖਾਂ 'ਚ। ਨੋਨੀ ਕੋਲੇ ਭਾਈ ਘਰੋਂ ਵੀਡੀਓ ਕਾਲ ਆ ਗਈ, ਉਹ ਵੀਡੀਓ ਕਾਲ ਤੇ ਇੱਥੋਂ ਦਾ ਰੰਗ ਮਾਹੌਲ ਦਿਖਾ ਰਿਹਾ। ਤੇ ਬਾਕੀ
ਮੈਂ ਕਿਹਾ ਦਿਖਾ ਦਈਏ।
ਐਵੇਂ ਦਾ ਕੁਛ ਰੰਗ ਮਾਹੌਲ ਹੈ ਜੀ। ਹਾਂਜੀ, ਬਲੌਗਰ ਸਾਹਿਬ ਨੂੰ ਵੀ ਦਿਖਾ ਦਿਓ।
ਬਲੌਗਰ ਸਾਹਿਬ ਆਪਣੇ ਲੱਗੇ ਪਏ ਆ।
ਹੈਂ, ਛੱਡਣਾ ਨਹੀਂ ਕੋਈ ਕੋਣਾ ਆਪਾਂ। ਤੇ ਸਲਾਇਤਾਂ ਹੋ ਰਹੀਆਂ ਭਾਈ ਇਹਨਾਂ ਦੇ ਘਰੋਂ ਮੈਨੂੰ। ਕਹਿੰਦੇ ਵੀ ਮੁੰਡਾ ਵੀਡੀਓ ਵਗੈਰਾ ਚੰਗੀ ਬਣਾ ਲੈਂਦਾ। ਕਰੇ ਦਰਸ਼ਨ ਬਾਈ ਜੀ?
ਹਾਂਜੀ ਵੀਰ ਜੀ, ਕਰੇ।
ਤੇ ਕਿਵੇਂ, ਠੀਕ ਹੈ ਉਤਾਂ ਦਾ ਰੰਗ ਮਾਹੌਲ ਬਾਈ?
ਰੰਗ ਮਾਹੌਲ ਬਹੁਤ ਵਧੀਆ।
ਤੇ ਕੋਈ ਬਰਫ਼ ਵਗੈਰਾ, ਆਈਸ ਵਗੈਰਾ?
ਨਹੀਂ ਨਹੀਂ, ਕੁਛ ਨਹੀਂ ਆ, ਧੁੱਪ
ਸਨੋ ਵਗੈਰਾ ਕੁਛ ਨਹੀਂ? ਸਾਰਾ ਸਹੀ ਹੈ?
ਸਾਰਾ ਸਹੀ ਹੈ ਵੀਰੇ।
ਕੋਈ ਰੇਨ ਰੂਨ ਵਾਲਾ ਵੀ ਕੋਈ ਸੀਨ ਨਹੀਂ?
ਕੋਈ ਸੀਨ ਨਹੀਂ ਹੈ।
ਠੀਕ ਹੈ ਜੀ। ਕਿੱਥੋਂ ਆਏ ਸੀ ਜੀ?
ਖੰਨੇ ਤੋਂ ਵੀਰੇ।
ਠੀਕ ਹੈ। ਆਪਣੇ ਅੱਜ ਸਵੇਰ ਗਏ ਸੀ ਤੁਸੀਂ?
ਸਵੇਰ 4 ਵਜੇ।
ਠੀਕ ਹੈ। ਕਿੰਨੇ ਵਜੇ ਪਹੁੰਚ ਗਏ ਸੀ ਬਈ?
ਅਸੀਂ ਵੀਰੇ ਪਹੁੰਚ ਗਏ 7:30 ਉੱਪਰ।
ਠੀਕ ਹੈ। ਦਰਸ਼ਨ ਕਰਕੇ ਹੁਣ ਵਾਪਸੀ ਰਵਾਨਾ। ਤੇ ਸ਼ਾਮ ਨੂੰ ਥੱਲੇ ਰੁਕੋਗੇ ਗੁਰੂ ਗੋਬਿੰਦ ਧਾਮ?
ਹੁਣ ਸਿੱਧਾ ਘਾਟ ਤੇ ਜਾਵਾਂਗੇ ਜੀ ਨੀਚੇ।
ਠੀਕ ਹੈ ਜੀ। ਖਾਸਾ ਪੈਂਡਾ ਤੈਅ ਕਰਨਾ ਬਾਈ ਵਰਗਿਆਂ ਨੇ, ਹੈਂ। ਠੀਕ ਹੈ ਵੀਰੇ।
ਠੀਕ ਹੈ ਵੀਰ ਜੀ, ਓਕੇ।
ਓਕੇ ਬਾਈ ਜੀ।
ਫੋਟੋ ਖਿੱਚੋ।
ਹਾਂਜੀ।
ਕੀ ਨਾਮ ਹੈ ਵੀਰੇ ਚੈਨਲ ਦਾ?
ਕੁਦਰਤ ਦਾ ਨਜ਼ਾਰਾ ਬਈ। ਉਹ ਬੱਦਲਾਂ ਦੇ ਵਿੱਚ ਫਿਰਦਾ ਬਈ ਗੁਰੂ ਦਾ ਬਾਜ। ਇਹ ਆ ਦਸਮ ਪਿਤਾ ਬਾਜਾਂ ਵਾਲੇ ਦਾ ਬਾਜ। ਚਲੋ ਵਧਦੇ ਹਾਂ ਅੱਗੇ ਨੂੰ।